ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਸੀਗਾ ਜੀ ਇੱਕ ਵਿਚਾਰਾ ਕਬੂਤਰ, ਇਹਦੇ ਨਾਲ ਪੈਰ ਦੇ ਵਿੱਚ ਡੋਰ ਫਸੀ ਹੋਈ ਸੀਗੀ। ਵਿਚਾਰਾ ਬਹੁਤ ਉੱਪਰੋਂ ਗਿਰਿਆ ਇਹ, ਤਾਂ ਇਹ ਤੋਂ ਉੜਿਆ ਵੀ ਨਹੀਂ ਸੀ ਜਾ ਰਿਹਾ। ਇਹਦੇ ਖੰਭਾਂ ਦੇ ਵਿੱਚ ਵੀ ਡੋਰ ਫਸੀ ਹੋਈ ਸੀਗੀ, ਤਾਂ ਮੰਨ ਲਓ ਵੀ ਨੇੜੇ ਵੀ ਨਹੀਂ ਸੀ ਆਉਣ ਦਿੰਦਾ ਇਹ। ਠੀਕ ਹੈ ਜੀ, ਇਹਨੂੰ ਬੜੀ ਮੁਸ਼ਕਲ ਨਾਲ ਘੰਟਾ ਡੇਢ ਘੰਟਾ ਹੋ ਗਿਆ, ਬੜਾ ਮੁਸ਼ਕਲ ਇਹਨੂੰ ਫੜਿਆ, ਫੜ ਕੇ ਇਹਦੇ ਪੈਰ ਦੇ ਵਿੱਚੋਂ ਡੋਰ ਕੱਢੀ। ਉਹ ਵਿਚਾਰੇ ਦੇ ਦੇਖੋ ਥੱਲੇ ਪੈਰ 'ਤੇ ਦੇਖਦਾ ਹੋਣਾ ਸ਼ਾਇਦ ਜ਼ਖਮ ਵੀ ਹੋਇਆ। ਤਾਂ ਸਾਰੇ ਹੀ ਦੋਸਤਾਂ ਚਰਨਾਂ ਯਾਰ ਬੇਨਤੀ ਹੈ ਮਿੱਤਰੋ, ਪੰਛੀਆਂ ਦੀ ਇਹਨਾਂ ਤੋਂ ਵੱਡੀ ਸੇਵਾ ਕੋਈ ਸੇਵਾ ਨਹੀਂ ਯਾਰ ਦੁਨੀਆ ਦੇ ਉੱਤੇ, ਕਿਉਂਕਿ ਇਹ ਬੇਜ਼ਬਾਨ ਨੇ। ਠੀਕ ਹੈ, ਵਿਚਾਰੇ ਬੇਜ਼ਬਾਨ ਨੇ, ਇਹਨਾਂ ਕਿਹੜਾ ਬੋਲ ਕੇ ਦੱਸਣਾ ਮੈਨੂੰ ਦੁੱਖ ਹੈ, ਹਨਾ। ਜੇ ਮੰਨ ਲਓ ਹੁਣ ਇਹਦੇ ਪੈਰ 'ਚੋਂ ਡੋਰ ਨਾ ਕੱਢਦੇ ਤਾਂ ਇਹਨੇ ਵਿਚਾਰੇ ਨੇ ਮਰ ਜਾਣਾ ਸੀਗਾ। ਇਹਨੂੰ ਪਾਣੀ ਪਿਲਾਇਆ, ਠੀਕ ਹੈ, ਇਹਦੇ ਪੈਰ 'ਚੋਂ ਡੋਰ ਜ਼ਖਮ ਜਿਹਾ ਹੋਇਆ ਹੋਇਆ, ਡੋਰ ਕੱਢੀ ਹੈ ਯਾਰ। ਇਹਨਾਂ ਨੂੰ ਵਿਚਾਰਿਆਂ ਨੂੰ ਵੀ ਜੀਣ ਦਿਆ ਕਰੋ ਯਾਰ। ਮੈਂ ਸੱਚੀ ਕਹਿੰਦਾ, ਕਿਸੇ ਵੀ ਭਰਾ ਨੂੰ, ਕੋਈ ਵੀ ਭਰਾ ਨਾ ਕਦੇ ਵੀ ਪੰਛੀ ਨਾਲ ਕੈਦ ਕਰਕੇ ਨਾ ਰੱਖੋ ਵੀਰੇ। ਮੈਂ ਸੱਚੀ ਕਹਿੰਦਾ ਜੀ, ਮੈਨੂੰ ਤਾਂ ਬਹੁਤ ਦੁੱਖ ਆਉਂਦਾ ਜੇ ਕੋਈ ਕੈਦ ਕਰਕੇ ਪੰਛੀ ਰੱਖਦਾ। ਤੇ ਜ਼ਰੂਰ ਵਿਚਾਰੇ ਸੇਵਾ ਜਿੰਨੀ ਹੋਵੇ, ਰੋਟੀ, ਰਾਤ ਦੀ ਰੋਟੀ ਇੱਕ ਅੱਧੀ ਬਚੀ ਹੁੰਦੀ, ਚੂਰ ਕੇ ਜ਼ਰੂਰ ਪਾਇਆ ਕਰੋ। ਇੱਕ ਅੱਧੀ ਕੋਈ ਰੋਟੀ ਬਚ ਜੇ ਕੋਠੇ 'ਤੇ ਚੂਰ ਕੇ ਪਾ ਦਿਓ, ਚੌਲ ਪਾ ਦਿਓ। ਠੀਕ ਹੈ, ਜਿੰਨੇ ਵੱਧ ਤੋਂ ਵੱਧ ਪੰਛੀ ਮੇਰੇ ਤੋਂ ਲੈ ਕੇ ਛੱਡੇ ਜਾਂਦੇ ਨੇ, ਮੈਂ ਜ਼ਰੂਰ ਛੱਡਦਾ ਵਾਂ। ਹਰ ਮਹੀਨੇ 5, 7, 5, 7, 10 ਪੰਛੀ ਲੈ ਕੇ ਜ਼ਰੂਰ ਛੱਡਦਾ। ਚਲੋ ਜਿੰਨੀ ਕੁ ਮੇਰੀ ਗੁੰਜਾਇਸ਼ ਹੈ ਜੀ, ਮੈਂ ਕਰੀ ਜਾਂਦਾ। ਪੰਛੀਆਂ ਦੀ ਸੇਵਾ ਜ਼ਰੂਰ ਕਰਿਆ ਕਰੋ ਯਾਰ। ਇਹ ਵਿਚਾਰੇ ਬੇਜ਼ਬਾਨ ਨੇ, ਇਹਨਾਂ ਦਾ ਪੁੰਨ ਬਹੁਤ ਵੱਡਾ ਪੁੰਨ ਹੈ। ਇਸ ਕਰਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ ਕਿ ਇਹਨਾਂ ਦੀ ਸੇਵਾ ਨਾਲ ਜ਼ਰੂਰ ਮੈਂ ਆਖਰੀ ਦਮ ਤੱਕ ਇਹਨਾਂ ਦੀ ਸੇਵਾ ਕਰਦਾ ਵਾਂ, ਕਰਦਾ ਰਹਾਂਗਾ ਜੀ। ਚਾਹੇ ਪੈਸਾ ਹੋਵੇ ਨਾ ਹੋਵੇ। ਬਾਜਰਾ ਲੈ ਕੇ ਰੱਖਦਾ ਜੀ ਗੱਡੀ 'ਚ, ਜਿੱਥੇ ਮੈਨੂੰ ਲੱਗਦਾ ਵੀ ਇੱਥੇ ਕਬੂਤਰ ਰਹਿੰਦੇ ਨੇ, ਉੱਥੇ ਇਹਨਾਂ ਨੂੰ ਪਾ ਦਿੰਦਾ ਵਾਂ। ਠੀਕ ਹੈ ਜੀ, ਪਾਣੀ ਦੇ ਲੈ ਕੇ ਕੌਲੇ 'ਚ ਰੱਖ ਦਿੰਦਾ। ਖਬਣੀ ਪਰਮਾਤਮਾ ਇਹਨਾਂ ਦੇ ਪੈਰਾਂ ਪਿੱਛੇ ਦੇਈ ਜਾਂਦਾ ਜੀ। ਯਾਰ ਜਿਹੜੇ ਪਤੰਗਾਂ ਉਡਾਉਂਦੇ ਨੇ ਨਾ, ਉਹਨਾਂ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਭਰਾਵੋ, ਤੁਹਾਡੀਆਂ ਪਤੰਗਾਂ ਉਡਾਉਣ ਨਾਲ ਇਹਨਾਂ ਦਾ ਵਿਚਾਰਿਆਂ ਦਾ ਕਿੰਨਾ ਨੁਕਸਾਨ ਹੁੰਦਾ। ਮੈਂ ਤਾਂ ਜੀ ਹਰ ਮਹੀਨੇ ਜਿੰਨੇ ਮੇਰੇ ਤੋਂ ਪੰਛੀ ਲੈ ਕੇ ਛੱਡੇ ਜਾਣ, ਛੱਡਦਾ ਵਾਂ। ਇਹ ਦੇਖਿਓ, ਤੁਹਾਨੂੰ ਦਿਖਾਉਂਦਾ ਵਾਂ। ਇੱਕ ਦੇਖਿਓ, ਲੈ ਵੀ ਦੇਖੋ, ਹੁਣ ਵਿਚਾਰਾ ਉੱਡਦਾ ਤਾਂ ਨਹੀਂ ਹੈਗਾ, ਪਰ ਹਜੇ ਤੁਰਿਆ ਫਿਰਦਾ। ਦੋਸਤੋ, ਇਹਨਾਂ ਦੇ ਵਿਚਾਰਿਆਂ ਦੀ ਸੇਵਾ ਜ਼ਰੂਰ ਯਾਰ। ਜਿਹੜੇ ਪਤੰਗ ਉਡਾਉਂਦੇ ਨੇ ਨਾ, ਜਿਹੜੇ ਡੋਰਾਂ, ਚੈਨਾ ਦੀਆਂ ਡੋਰਾਂ, ਕੰਚ ਵਾਲੀਆਂ ਡੋਰਾਂ, ਦੂਜੀਆਂ ਤੀਜੀਆਂ ਡੋਰਾਂ, ਉਹਨਾਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਤੁਹਾਡੀਆਂ ਡੋਰਾਂ ਨਾਲ ਪਤਾ ਨਹੀਂ ਕਿੰਨੇ ਕੁ ਪੰਛੀ ਮਰਦੇ ਨੇ ਯਾਰ। ਆਂਧਰਾ ਦੇ ਵਿੱਚ ਕਿੱਡਾ ਵੱਡਾ ਜ਼ੁਲਮ ਹੋਇਆ ਪੰਛੀਆਂ ਦੇ, ਜਾਨਵਰਾਂ ਦੇ।
ਇਹ ਕੰਮ ਨਾ ਕਰਿਆ ਕਰੋ। ਮੇਰੇ ਤੋਂ ਤਾਂ ਯਾਰ ਜਿੰਨੀ ਸੇਵਾ ਹੁੰਦੀ ਹੈ ਵੀਰੇ, ਮੈਂ ਤਾਂ ਪੰਛੀਆਂ ਨੂੰ ਲੈ ਕੇ ਪਿੰਜਰੇ 'ਚੋਂ ਆਜ਼ਾਦ ਵੀ ਕਰਾਉਂਦਾ ਵਾਂ, ਠੀਕ ਹੈ। ਜਿੰਨੇ ਮੇਰੇ ਕੋਲ ਪੈਸੇ ਹੁੰਦੇ ਨੇ, ਹਰ ਮਹੀਨੇ 5 ਲੈ ਜਾਣ, 10 ਲੈ ਜਾਣ, ਜ਼ਰੂਰ ਸਾਰੇ ਭਰਾ ਜੀ। ਇਹਨਾਂ ਦੇ ਦੇਖੋ ਵਿਚਾਰਾ ਕੀ ਹਾਲਤ, ਦੇਖੋ ਵਿਚਾਰੇ ਦੀ ਕੀ ਹੈ। ਜਦੋਂ ਮੈਂ ਫੜਿਆ ਨਾ ਇਹਨੂੰ, ਇਹਦੇ ਪੈਰ ਦੇ ਵਿੱਚ ਬੜੀ ਕਸੂਤੀ ਡੋਰ ਫਸੀ ਹੋਈ ਸੀਗੀ, ਬੜੀ ਮੁਸ਼ਕਲ ਨਾਲ ਕੱਢੀ ਆ। ਪਹਿਲਾਂ ਤਾਂ ਫੜਿਆ ਨਹੀਂ ਸੀ ਜਾਂਦਾ ਹੈਗਾ। ਧੰਨਵਾਦ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਧੰਨਵਾਦ।